ਉਹਨੇ ਆਪਣਾ ਆਲੇ ਵਿੱਚ ਜਾ ਕੇ ਰੱਖ ਦਿੱਤਾ, ਉੱਪਰ ਦੀ ਕੱਪੜਾ ਤਾਣ ਦਿੱਤਾ। ਚਿੱਤ ਵਿੱਚ ਇਹ ਨਿਹਚਾ ਵੀ ਸੱਚਮੁੱਚ ਹੀ ਭਗਵਾਨ ਮੇਰੇ ਘਰ ਆ ਗਿਆ। ਇਹ ਦ੍ਰਿੜ ਵਿਸ਼ਵਾਸ ਧੰਨੇ ਦਾ ਹੈ। ਇਸੇ ਤਰ੍ਹਾਂ ਰਾਤ ਨੂੰ ਸੌਂ ਗਿਆ, ਪਰ ਚਾਈਂ ਚਾਈਂ ਨੀਂਦ ਨਹੀਂ ਆਉਂਦੀ। ਨੀਂਦ ਦੁਖੀ ਆਦਮੀ ਨੂੰ ਨਹੀਂ ਚੰਗੀ ਆਉਂਦੀ ਹੁੰਦੀ। ਜਿਸ ਨੇ ਕਰਜ਼ਾ ਦੇਣਾ ਉਹਨੂੰ ਵੀ ਚੰਗੀ ਨੀਂਦ ਨਹੀਂ ਆਉਂਦੀ ਹੁੰਦੀ। ਜਿਸ ਦੇ ਘਰ ਵਰ ਪ੍ਰਾਪਤ ਕੰਨਿਆ ਹੋਵੇ, ਜੇ ਵਰ ਦੀ ਪ੍ਰਾਪਤੀ ਨਹੀਂ, ਉਹਨੂੰ ਵੀ ਨੀਂਦ ਚੰਗੀ ਨਹੀਂ ਆਉਂਦੀ। ਜਿਸ ਦੇ ਸਿਰ ਤੇ ਦੁਸ਼ਮਣ ਹੋਵੇ, ਉਹਨੂੰ ਵੀ ਚੰਗੀ ਨੀਂਦ ਨਹੀਂ ਆਉਂਦੀ। ਕਈ ਦਫਾ ਨੀਂਦ ਖੁਸ਼ੀ ਵਿੱਚ ਵੀ ਉੱਡ ਜਾਇਆ ਕਰਦੀ ਹੈ। ਇਹਨੂੰ ਖੁਸ਼ੀ ਵਿੱਚ ਸਾਰੀ ਰਾਤ ਨੀਂਦ ਨਹੀਂ ਪਈ ਧੰਨੇ ਨੂੰ। ਅੱਧੀ ਰਾਤ ਹੀ ਉੱਠ ਕੇ ਖੂਹ ਛੱਪੜ ਦੇ ਵਿੱਚ ਸ਼ੌਚ ਦਾਤਣ ਕੁਰਲਾ ਕਰਕੇ ਇਸ਼ਨਾਨ ਕੀਤਾ। ਫਿਰ ਜਿਵੇਂ ਦੱਸਿਆ ਸੀ ਐ ਮੰਤਰ ਦਾ ਜਾਪ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਦਿਨ ਚੜ੍ਹ ਗਿਆ। ਉਸ ਨੂੰ ਹਦਾਇਤ ਸੀ ਵੀ ਜੋ ਕੁਝ ਛਕਣਾ ਆਪਣੇ ਭਗਵਾਨ ਨੂੰ ਛਕਾਏ ਬਿਨਾਂ ਨਹੀਂ ਛਕਣਾ। ਇਹ ਅਸੂਲ ਹੈ। ਸਾਧ ਸੰਗਤ ਗੱਲ ਵੀ ਦਰੁਸਤ। ਇਸ਼ਨਾਨ ਕੀਤੇ ਬਿਨਾਂ ਸਵੇਰੇ ਔਰ ਕੁਛ ਥੋੜਾ ਬਹੁਤਾ ਭਜਨ ਪਾਠ ਕੀਤੇ ਬਿਨਾਂ ਜਿਹੜਾ ਕੋਈ ਪੁਰਸ਼ ਚੰਗੇ ਚੰਗੇ ਪਦਾਰਥ ਵੀ ਛਕਦਾ, ਭਾਵੇਂ ਇਉਂ ਸਮਝ ਲਿਓ ਗੰਦਾ ਖਾਂਦਾ ਹੈ। ਦੁੱਧ ਆਦਿ ਪੀਣੇ ਜਿਹੜੇ ਮਨੋਰਥ ਪੀਣੇ ਹੈ, ਕਿਉਂਕਿ ਪਹਿਲਾ ਫਰਜ਼ ਇਨਸਾਨ ਦਾ ਪਰਮੇਸ਼ਰ ਦਾ ਭਜਨ ਕਰਨਾ ਹੈ। ਜ਼ਰਾ ਸੋਚ ਵਿਚਾਰ ਕੇ ਵੀ ਦੇਖ ਲਓ, ਦੋ ਹਿੱਸਿਆਂ ਦਾ ਬਣਿਆ ਹੋਇਆ ਆਦਮੀ, ਇੱਕ ਰੂਹ ਹੈ, ਦੂਸਰਾ ਜਿਸਮ ਹੈ। ਜਿਸਮ ਫਾਨੀ ਚੀਜ਼ ਹੈ, ਨਾਸਵੰਤ ਚੀਜ਼ ਹੈ, ਰੂਹ ਅਵਿਨਾਸ਼ੀ ਚੀਜ਼ ਹੈ। ਪਹਿਲੇ ਜਿਸਮ ਵਿੱਚ ਵੀ ਇਹੀ ਰੂਹ ਸੀ, ਅਗਲੇ ਵਿੱਚ ਵੀ ਇਹੀ ਹੋਏਗੀ। ਇਹ ਮਰਨ ਵਾਲੀ ਚੀਜ਼ ਨਹੀਂ, ਮਰਨ ਹਾਰੇ ਜੀਅਰਾ ਨਹੀਂ, ਇਹ ਚੋਲੇ ਬਦਲਣ ਵਾਲੀ ਚੀਜ਼ ਹੈ। ਸਰੀਰ ਚੋਲਾ ਹੈ। ਸਰੀਰ ਜਨਮ ਔਰ ਮਰਨ ਦੇ ਦਰਮਿਆਨ ਜਿਹੜਾ ਸਮਾਂ ਉਦੋਂ ਤੱਕ ਹੀ ਇਹ ਸਾਰਿਆਂ ਦੇ ਦੇਖਦੇ ਹੀ ਚਲੇ ਆਉਂਦੇ ਹੋ। ਜਨਮ ਲੈਂਦਾ ਹੈ, ਬਚਪਨ ਆਉਂਦੀ ਹੈ, ਜਵਾਨੀ ਆਉਂਦੀ ਹੈ, ਬੁਢਾਪਾ ਆਉਂਦਾ, ਮ੍ਰਿਤੂ ਹੋ ਜਾਂਦਾ। ਇਹ ਨਾਸਵੰਤ ਚੀਜ਼ ਹੈ, ਫਿਰ ਬਦਲੀ ਜਾਂਦਾ, ਦੇਖਦੇ ਨਹੀਂ, ਕਮਜ਼ੋਰ ਹੋ ਜਾਂਦਾ ਹੈ, ਰੋਗਾਂ ਦਾ ਘਰ ਹੈ ਅਨੇਕਾਂ। ਫਿਰ ਇਸ ਨਾਸਵੰਤ ਸਰੀਰ ਨੂੰ ਜਿਹਨੇ ਰਹਿਣਾ ਨਹੀਂ, ਸਾਰੇ ਜਾਣਦੇ ਨੇ, ਇਹ ਇਸ ਦੀ ਪਾਲਣਾ ਕਿਵੇਂ ਕਿਵੇਂ ਕਿਹੜੇ ਯਤਨ ਨਾਲ ਕੀਤੀ ਜਾਂਦੀ। ਕਈ ਭੁੱਖ ਭੁੱਖ ਦਾ ਵੀ ਖਿਆਲ ਨਹੀਂ ਕਰਦੇ। ਜਾਇਜ਼ ਖੁਰਾਕ ਤਾਂ ਇਹਨੂੰ ਦੇਣੀ ਬਣਦੀ ਹੈ, ਕਿਉਂਕਿ ਇਹਦੇ ਪ੍ਰਾਣ ਅੰਨ ਤੋਂ ਬਿਨਾਂ ਰਹਿ ਨਹੀਂ ਸਕਦੇ, ਲੇਕਿਨ ਭੁੱਖ ਭੁੱਖ ਹੀ ਬੇਕਾਇਦਾ ਖੁਰਾਕ ਜਿਹੜੀ ਗੁਨਾਹ ਰੂਪ ਪਾਪ ਰੂਪ ਖੁਰਾਕ ਹੈ, ਉਹਦੀ ਪਰਵਾਹ ਨਹੀਂ ਕਰਦੇ ਇਹਦੀ ਪਾਲਣਾ ਪੋਸ਼ਣਾ ਵਾਸਤੇ। ਪਰ ਅਚਰਜ ਬਾਤ ਹੈ, ਜਿਹੜਾ ਸਭ ਦਾ ਆਪਣਾ ਆਪਾ ਹੈ, ਰੂਹ, ਜੀਵਾਤਮਾ, ਸੋਲ, ਉਹਦੇ ਵਾਸਤੇ ਉਹਦੀ ਖੁਰਾਕ ਨਾ ਦੇਣਾ ਇਤਨੀ ਬੇਸਮਝੀ ਹੈ। ਸਾਡਾ ਅਸਲੀ ਆਪਣਾ ਆਪ ਤਾਂ ਰੂਹ ਹੈ, ਅਸੀਂ ਜਿਸਮ ਨਹੀਂ ਹਾਂ। ਅਸੀਂ ਜਿਸਮ ਦੇ ਅੰਦਰ ਉਹ ਚੀਜ਼ ਹਾਂ ਜਿਹਨੂੰ ਬਾਣੀ ਕਹਿੰਦੀ ਹੈ, ਕਹੋ ਕਬੀਰੇ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮੰਸ। ਅਸੀਂ ਪਰਮਾਤਮਾ ਦੇ ਪੁੱਤਰ ਹਾਂ, ਆਤਮ ਸ਼ਹਿਜ਼ਾਦੇ ਹਾਂ। ਮਨੁੱਖਾ ਦੇਹ ਦੇ ਵਿੱਚ ਆ ਕੇ ਇਸ ਨੇ 84 ਦਾ ਚੱਕਰ ਕੱਟਣਾ ਨਹੀਂ, ਫਿਰ ਉਹੀ ਕੋਹਲੂ ਚੱਕਰ ਫੇਰ ਤਿਆਰ ਹੈ। ਉਦੋਂ ਸੁਖੀ ਹੋਊਗਾ ਜਦੋਂ ਟਿੱਡੀਆਂ, ਪਿੱਪਲੀਆਂ, ਹਾਥੀ, ਘੋੜੇ, ਊਠ, ਬੈਲ ਸਭ ਠੂਏ ਇੰਜੇ ਨਿਸ਼ਿੱਧ ਜੂਨਾਂ ਵਿੱਚ ਫਿਰਨਾ ਪਊ, ਉਦੋਂ ਸੋਚ ਲੈ ਤੇਰਾ ਫਿਰ ਕੇ ਆਇਆ ਹੈ। ਅਜੇ ਤਾਂ ਪਰਦਾ ਪਿਆ ਹੈ, ਜੇ ਸਾਹਮਣੇ ਅੱਜ ਕਿਤੇ ਉਹ ਸੀਨ ਹੈਰਾਨ ਹੋ ਜਾਵੇ ਫਿਰ। ਤਾਂ ਮਾਤਾ ਦੇ ਉਦਰ ਵਿੱਚ ਸਾਰਾ ਸਾਹਮਣੇ ਹੁੰਦਾ ਹੈ।
ਫਿਰ ਭੁੱਲ ਜਾਂਦਾ। ਖੈਰ, ਇਸ ਕਰਕੇ ਪਹਿਲਾ ਰੂਹ, ਉਹਦੀ ਖੁਰਾਕ ਹੈ ਭਜਨ, ਸਤਸੰਗ, ਤੇ ਉਹਦੀ ਖੁਰਾਕ ਨਾ ਦਿੱਤੀ ਜਾਵੇ, ਰੂਹਾਨੀਅਤ ਵੱਲੋਂ ਵੀ ਇਸਨੇ ਮੁਰਦਾ ਹੋਣਾ। ਜੇ ਜਿਸਮ ਦੀ ਖੁਰਾਕ ਨਾ ਮਿਲੇ, ਜੇ ਘੱਟ ਹੋ ਜੇ ਕਿਸੇ ਕਾਰਨ ਤੇ ਇਹ ਹੌਲੀ ਹੌਲੀ ਦੁਬਲਾ ਕਮਜ਼ੋਰ ਹੁੰਦਾ ਹੁੰਦਾ, ਕੁਝ ਦਿਨ ਇਹਦੀ ਖੁਰਾਕ ਨਾ ਮਿਲੇ ਮਰ ਜਾਏਗਾ, ਜ਼ਰੂਰੀ ਹੈ, ਕਿਉਂਕਿ ਇਹਦੀ ਖੁਰਾਕ ਅੰਨ ਪਾਣੀ ਹੈ। ਇਸੇ ਤਰ੍ਹਾਂ ਰੂਹਾਨੀਅਤ ਰੂਹ ਦੀ ਖੁਰਾਕ ਜਿਹੜੀ ਹੈ ਭਜਨ ਬੰਦਗੀ ਹੈ। ਅਗਰ ਉਹਦੀ ਖੁਰਾਕ ਨਾ ਦਿੱਤੀ ਜਾਵੇ ਫਿਰ ਸਾਧ ਸੰਗਤ ਉਹ ਵੀ ਰੂਹਾਨੀਅਤ ਵੱਲੋਂ ਮੁਰਦਾ ਹੀ ਹੋਊ ਤੇ ਹੋਰ ਕੀ ਹੋਊ। ਤਦੇ ਗੁਰੂ ਬਾਬੇ ਨੇ ਫਰਮਾਇਆ, ਅਤਿ ਸੁੰਦਰ ਕੁਲੀਨ ਚਤਰ ਮੁਖਿਆਨੀ ਧਨਵੰਤ ਮਿਰਤਕ ਕਹੀਏ ਨਾਨਕਾ ਜੋ ਪ੍ਰੀਤ ਨਹੀਂ। ਉਹਨੂੰ ਮੁਰਦਾ ਦੱਸਿਆ ਰੂਹਾਨੀਅਤ ਵੱਲੋਂ। ਤਾਂ ਤੇ ਆਓ ਪਹਿਲਾ ਸਵਖਤੇ ਇਹਦਾ ਜੇ ਅੱਠਾਂ ਪਹਿਰਾਂ ਦੇ ਵਿੱਚ ਇੱਕ ਪਹਿਰ ਕੱਢ ਲਾ ਬਸ, ਸਵੇ ਉੱਠ ਕੇ ਸੌ ਦਾਤਨ ਕੁੱਲਾ ਇਸ਼ਨਾਨ ਆਦਿ ਕਰਕੇ ਰੂਹ ਦਾ ਇੱਕ ਪੈਰ ਉਧਰ ਲਗਾ ਦੇ, ਇਹ ਤੇਰੇ ਰੂਹਾਨੀ ਫਰਜ਼ ਕਮ ਸੇ ਕਮ ਪੂਰਾ ਹੋ ਜਾਂਦਾ ਹੈ। ਤਾਂ ਤੇ ਆਓ ਧੰਨੇ ਨੇ ਉੱਠ ਕੇ ਹੁਣ ਬਈ ਜੋ ਕੁਛ ਛਕਣਾ ਹੈ ਪਹਿਲਾਂ ਆਪਣੇ ਭਗਵਾਨ ਨੂੰ ਛਕਾ ਲਈਏ, ਫੇਰ ਛਕਾਂਗੇ, ਕਿਉਂਕਿ ਮੈਨੂੰ ਇਹੋ ਜਿਹੀ ਹਦਾਇਤ ਸੀ ਤਰਲੋਚਨ ਜੀ ਵੱਲੋਂ। ਜਿਉਂ ਉਸਨੇ ਐਸਾ ਹੀ ਕੀਤਾ, ਲੱਸੀ ਉਹ ਵੀਹਾਂ ਰੋਟੀਆਂ ਜੋ ਕੁਛ ਆਪ ਖਾਂਦਾ ਸੀ ਉਹ ਵੀ ਛਕਾਉਣਾ ਰੱਖ ਕੇ ਗਲ ਵਿੱਚ ਪੱਲਾ ਪਾ ਕੇ ਚਿੱਤ ਵਿੱਚ ਸ਼ਰਧਾ ਹੈ, ਚਿੱਤ ਵਿੱਚ ਕਿੰਤੂ ਨਹੀਂ, ਕਿਸੇ ਕਿਸਮ ਦਾ ਕੋਈ ਕੁਤਰਕ ਨਹੀਂ, ਪੂਰੀ 100% ਦੀ ਸ਼ਰਧਾ, ਦ੍ਰਿੜ ਵਿਸ਼ਵਾਸ ਹੈ। ਸੋ ਅੱਗੇ ਰੱਖ ਕੇ ਉੱਪਰ ਦੀ ਪੱਲਾ ਪਾ ਕੇ ਧੰਨਾ ਇਉਂ ਬੇਨਤੀਆਂ ਕਰਦਾ ਹੈ। ਹੁਣ ਲਾਵ ਭੋਗ ਹਰ ਰਾਇਆ, ਹੁਣ ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ,
ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ।
ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ,
ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ।
ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ, ਲਾਵ ਭੋਗ ਹਰ ਰਾਇਆ।
ਭੋਗ ਹਰ ਰਾਇਆ, ਭੋਗ ਹਰ ਰਾਇਆ,
ਹਾਂਜੀ, ਭੋਗ ਲਗਾਉਣ ਦਾ ਮਤਲਬ ਖਵਾਉਣਾ ਹੈ। ਇਹ ਸਤਿਕਾਰ ਦਾ, ਆਦਰ ਦਾ ਵਚਨ ਹੈ। ਸੋ ਹੇ ਪ੍ਰਭੂ, ਜੋ ਕੁਛ ਹਾਜ਼ਰ ਆਪ ਛਕੋ। ਧੰਨਾ ਪੜ੍ਹਿਆ ਗੁਣਾ ਤਾਂ ਹੈ ਹੀ ਨਹੀਂ ਸੀ। ਪਹਿਲੇ ਦਿਨ ਉਹ ਪੂਜਾ ਕਰਨ ਲੱਗਿਆ ਔਰ ਪਰਮਾਤਮਾ ਨੂੰ, ਆਪਣੇ ਠਾਕੁਰ ਨੂੰ, ਪਰਮੇਸ਼ਰ ਨੂੰ ਭੋਗ ਲਗਾਉਣ ਲੱਗਿਆ ਹੈ। ਆਪਣੇ ਸਰਲ ਲਫ਼ਜ਼ਾਂ ਦੇ ਨਾਲ ਹੀ, ਪਰ ਦਿਲੀ ਪਿਆਰ ਦੇ ਨਾਲ ਉਸਨੇ ਪ੍ਰਾਰਥਨਾ ਕਰਨੀ ਸੀ। ਹੇ ਅੰਤਰਜਾਮੀ, ਹੇ ਪਤਿਤ ਪਾਵਨ, ਹੇ ਕਰਨ ਕਾਰਨ, ਹੇ ਮਿਹਰਬਾਨ, ਹੇ ਸਰਵ ਸ਼ਕਤੀਮਾਨ, ਛਕੋ ਜੋ ਕੁਛ ਹਾਜ਼ਰ ਹੈ ਸਾਡੇ ਗਰੀਬਾਂ ਦੇ ਰੁੱਖਾ ਮੀਸਾ ਛਕੋ, ਫਿਰ ਮੈਂ ਛਕ ਕੇ ਡੰਗਰ ਵੱਛਾ ਖੋਲਾਂ। ਆਪਣੇ ਦਿਲੀ ਪਿਆਰ ਨਾਲ, ਸ਼ਰਧਾ ਦੇ ਨਾਲ, ਬਹੁਤੇ ਵਿਸ਼ੇਸ਼ ਸ਼੍ਰੇਣੀ ਬਣਾਉਣ ਜਾਣਦਾ। ਇਉਂ ਪ੍ਰਾਰਥਨਾ ਕੀਤੀ, ਗਲ 'ਚ ਪੱਲਾ ਪਾ ਕੇ ਜਦੋਂ ਪੱਲਾ ਉਠਾ ਕੇ ਦੇਖਿਆ, ਕੁਛ ਨਹੀਂ ਛਕਿਆ। ਦੁਬਾਰਾ ਫਿਰ ਇਸੀ ਤਰ੍ਹਾਂ ਪ੍ਰਾਰਥਨਾ ਸ਼ੁਰੂ ਕਰ ਦਿੱਤੀ। ਇਉਂ ਕਈ ਦਫਾ ਦੇਖਿਆ ਪਰ ਕੁਛ ਨਹੀਂ ਛਕਿਆ। ਚਿੱਤ ਵਿੱਚ ਕੁਛ ਸੰਸਾ ਵੀ ਪੈਦਾ ਹੁੰਦਾ ਵੀ ਸ਼ਾਇਦ ਪੰਡਤਾਂ ਦੇ ਚੰਗਾ ਚੇਰਾ ਖਾਣ ਗਿੱਝੇ ਹੋਣੇ ਭਗਵਾਨ, ਸਾਡੇ ਜ਼ਮੀਂਦਾਰਾਂ ਤੇ ਹਜੇ ਰੁੱਖਾ ਮਿੱਸਾ ਹੀ। ਫਿਰ ਕਹਿਣ ਲੱਗਿਆ, ਮਹਾਰਾਜ ਆਪ ਤਾਂ ਪ੍ਰੇਮ ਦੇ ਪਾਰਖੂ ਹੋ, ਆਪ ਚੰਗਾ ਚੇਰਾ ਨਹੀਂ ਚਾਹੁੰਦੇ, ਆਪ ਤਾਂ ਸਿਰਫ ਪ੍ਰੇਮ ਪਰਖਦੇ ਹੋ। ਪ੍ਰੇਮ ਦੇ ਵਸੀਭੂਤ ਹੋ ਕੇ ਕੇਲੇ ਦੇ ਛਿਲਕੇ ਵੀ ਖਾ ਲੈਂਦੇ, ਪ੍ਰੇਮ ਦੇ ਵਸੀਭੂਤ ਹੋ ਕੇ ਜੂਠੇ ਬੇਰ ਵੀ ਖਾ ਲੈਂਦੇ ਹੋ। ਆਪ ਪ੍ਰੇਮ ਚਾਹੁੰਦੇ ਹੋ, ਕਿਰਪਾ ਕਰੋ ਜੋ ਹਾਜ਼ਰ ਹੈ ਛਕੋ। ਫਿਰ ਨਹੀਂ ਛਕਿਆ। ਕਾਫੀ ਸਮਾਂ ਗੁਜ਼ਰ ਗਿਆ, ਪਹਿਰ ਦਿਨ ਲੰਘ ਗਿਆ, ਦੁਪਹਿਰ ਹੋ ਗਈ, ਡੰਗਰ ਵੱਛਾ ਉਵੇਂ ਖੜਾ, ਉਧਰ ਵੀ ਖਿਆਲ ਚਲਿਆ ਜਾਂਦਾ ਕਿ ਕਿਤੇ ਕਿਤੇ ਅਖੀਰ ਇਹ ਸੋਚਦਾ ਭਗਵਾਨ ਵਿੱਚ ਕੋਈ ਕਸਰ ਨਹੀਂ, ਕਸਰ ਤਾਂ ਮੇਰੇ ਵਿੱਚ ਹੈ, ਭਗਵਾਨ ਤਾਂ ਸਰਬ ਸ਼ਕਤੀਮਾਨ ਹੈ।
ਮੇਰੇ 'ਚ ਕੋਈ ਕਸਰ ਹੋਣੀ ਹੈ, ਕਿਸੇ ਕਾਰਨ ਤੇ ਨਹੀਂ ਛਕਦੇ ਹੋਣਗੇ, ਪਰ ਫੇਰ ਵੀ ਚਿੱਤ ਵਿੱਚ ਖਿਆਲ ਆਉਂਦਾ ਹੈ ਇਹ ਤਾਂ ਪ੍ਰੇਮ ਦੇ ਵਸੀਭੂਤ ਹਨ, ਪ੍ਰੇਮ ਚਾਹੁੰਦੇ ਹਨ, ਕੁਛ ਨਹੀਂ ਚਾਹੁੰਦੇ ਹਨ। ਇਤਿਆਦਿ ਵਾਰ-ਵਾਰ ਬੇਨਤੀਆਂ ਕਰਦਾ ਹੈ, ਪੱਲਾ ਉਠਾ ਕੇ ਦੇਖ ਲੈਂਦਾ, ਅਜੇ ਤੱਕ ਕੁਛ ਨਹੀਂ ਛਕਿਆ, ਤਕਰੀਬਨ ਤੀਸਰਾ ਪਹਿਰ ਹੋ ਗਿਆ। ਸੋ ਅਖੀਰ ਦਿਲ ਵਿੱਚ ਖਿਆਲ ਆਇਆ ਤਾਂ ਬੜੀ ਔਖੀ ਗੱਲ, ਜੇ ਇਉਂ ਭਗਵਾਨ ਨੇ ਇੰਨਾ ਦੇਰ ਲਗਾਉਣੀ ਹੋਈ ਰੋਜ਼ ਪ੍ਰਸ਼ਾਦ ਛਕਣ ਵਾਸਤੇ ਤਾਂ ਮੇਰਾ ਕੰਮਕਾਰ ਸਾਰੇ ਹੀ ਖੜ ਜੂ, ਕੰਮ ਮੈਂ ਕਿਵੇਂ ਕਰੂੰ, ਕੰਮਕਾਰ ਵਾਲਾ ਬੰਦਾ ਹਾਂ, ਇਹ ਤਾਂ ਮੁਸ਼ਕਲ ਜਿਹੀ ਗੱਲ ਹੈ। ਅਖੀਰ ਸਾਧ ਸੰਗਤ ਪ੍ਰੇਮ ਜਿਹੜਾ ਹੈ ਸਿਰੋਂ ਪਰੇ ਹੁੰਦਾ। ਪ੍ਰੇਮ ਦੀ ਜਿਹੜੀ ਅਵਸਥਾ ਹੈ ਬਹੁਤ ਉੱਚੀ ਹੈ, ਤਦੇ ਹੀ ਗੁਰੂ ਜੀਓ ਫਰਮਾਉਂਦੇ ਆ, ਡੇਰਾ ਨੀ ਜਿੰਦੇ ਸਿਰੋਂ ਪਰੇ ਹੈ ਪ੍ਰੇਮ ਦਾ, ਡੇਰਾ ਜਿੰਦੇ ਸਿਰੋਂ ਪਰੇ ਹੈ ਪ੍ਰੇਮ ਦਾ। ਡੇਰਾ ਜਿੰਦੇ ਸਿਰੋਂ ਪਰੇ ਹੈ ਪ੍ਰੇਮ ਦਾ, ਡੇਰਾ ਜਿੰਦੇ ਸਿਰੋਂ ਪਰੇ ਹੈ ਪ੍ਰੇਮ ਦਾ। ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ। ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ, ਪਰੇ ਹੈ ਪ੍ਰੇਮ ਦਾ। ਡੇਰਾ ਜਿੰਦੇ ਪਰੇ ਹੈ ਪ੍ਰੇਮ ਦਾ, ਡੇਰਾ ਜਿੰਦੇ ਪਰੇ ਹੈ ਪ੍ਰੇਮ ਦਾ।
ਜੋ ਤਬ ਪ੍ਰੇਮ ਖੇਲਣ ਕਾ ਚਾਉ, ਸਿਰ ਥਰ ਤਲੀ ਗਲੀ ਮੁਰੀਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੋ ਪ੍ਰੇਮ ਦਾ ਡੇਰਾ ਸਿਰ ਤੋਂ ਪਰੇ ਪ੍ਰੇਮੀ ਸਰੀਰ ਤੱਕ ਵੀ ਲਗਾ ਦਿੰਦੇ ਹਨ। ਪ੍ਰਭੂ ਪ੍ਰਾਪਤੀ ਤਨ ਮਨ ਧਨ ਦੀ ਕੁਰਬਾਨੀ ਨਾਲ ਹੀ ਮਿਲਦੀ ਹੈ। ਸੋ ਧੰਨੇ ਨੇ ਸੋਚਿਆ ਵੀ ਅੱਜ ਪਹਿਲਾ ਦਿਨ ਹੈ, ਮੈਂ ਭਗਵਾਨ ਨੂੰ ਛਕਾਉਣ ਲੱਗਾ, ਲੇਕਿਨ ਪਤਾ ਨਹੀਂ ਕਿਸ ਕਾਰਨ ਤੇ ਮੇਰੇ ਤੇ ਨਾਰਾਜ਼ ਹਨ। ਸੋ ਇਹ ਤੋਂ ਤਾਂ ਬਿਹਤਰ ਹੈ ਭਗਵਾਨ ਦੀ ਨਾਰਾਜ਼ਗੀ ਨਾਲ ਆਪਣੇ ਸਰੀਰ ਦਾ ਘਾਤ ਕਰ ਲਈਏ, ਚੰਗਾ ਹੈ। ਹਉ ਵੀ ਮੂੰਹ ਨਾਲ ਜੁਠਾਲਸਾਂ, ਤੂੰ ਰੁੱਠਾ ਮੈਂ ਕਿਉਂ ਨਾ ਸੁਖਾਵਾ। ਕਹਿਣ ਲੱਗਾ ਭਗਵਾਨ ਤੂੰ ਮੇਰੇ ਨਾਲ ਰੁੱਸਿਆ ਹੋਇਆ ਹੈ, ਇਹ ਨਹੀਂ ਮੈਨੂੰ ਚੰਗਾ ਲੱਗਦਾ, ਇਦੋਂ ਤਾਂ ਬਿਹਤਰ ਹੈ ਮੈਂ ਵੀ ਕੁਛ ਨਹੀਂ ਖਾਵਾਂਗਾ ਉਨੀ ਦੇਰ ਤੱਕ ਆਪਣੇ ਪ੍ਰਾਣ ਤਿਆਗ ਦਿਆਂਗਾ। ਸੋ ਇਤਿਆਦ ਅੰਦਰ ਜਾ ਕੇ ਛੁਰੀ ਕੱਢ ਲਿਆਉਂਦਾ ਹੈ ਵੀ ਆਖਰੀ ਪ੍ਰਾਰਥਨਾ ਕਰ ਲਈ, ਮਹਾਰਾਜ ਇੱਕ ਵਾਰੀ ਮੈਂ ਬੇਨਤੀ ਕਰੂੰਗਾ, ਅਗਰ ਆਪ ਨੇ ਛਕ ਲਿਆ ਤਾਂ ਮੇਰੇ ਤੇ ਆਪ ਦੀ ਪ੍ਰਸੰਨਤਾ, ਅਗਰ ਨਾ ਛਕਿਆ ਆ ਛੁਰੀ ਮੇਰੇ ਹੱਥ ਵਿੱਚ ਹੈ, ਇਹ ਮਾਰ ਕੇ ਆਪਣਾ ਘਾਤ ਕਰ ਲਵਾਂਗਾ। ਇਸ ਗੱਲ ਤੇ ਤੁਲ ਗਿਆ। ਅਖੀਰ ਅਰਦਾਸ ਕੀਤੀ, ਬੇਨਤੀ ਕੀਤੀ, ਪ੍ਰਾਰਥਨਾ ਕੀਤੀ, ਪ੍ਰਭੂ ਅੰਤਰਯਾਮੀ ਪਤਿਤ ਪਾਵਨ, ਜੋ ਕੁਛ ਹਾਜ਼ਰ ਹੈ ਆਪ ਛਕੋ, ਆਪ ਤਾਂ ਪ੍ਰੇਮ ਦੇ ਪਾਰਖੂ ਹੋ, ਪ੍ਰੇਮ ਚਾਹੁੰਦੇ ਹੋ, ਚੰਗਾ ਚਿਹਰਾ ਤਾਂ ਚਾਹੁੰਦੇ ਕਾਈ ਨਹੀਂ, ਮਿਹਰ ਕਰੋ ਛਕੋ ਜੋ ਹਾਜ਼ਰ ਹੈ। ਬਾਅਦ ਵਿੱਚ ਡੰਗਰ ਬੱਚਾ ਵੀ ਤੀਸਰਾ ਪਹਿਰ ਹੋ ਗਿਆ, ਕਿਹਾ ਭੁੱਖਾ ਖੜਾ ਹੈ, ਤੇ ਇਹ ਕਿਰਪਾ ਕਰੋ। ਖੈਰ ਇਹ ਪ੍ਰਣ ਕਰ ਹੀ ਲਿਆ ਸੀ ਵੀ ਅਗਰ ਨਾ ਹੁਣ ਛਕਿਆ ਮੈਂ ਆਪਣਾ ਘਾਤ ਕਰ ਲਵਾਂਗਾ, ਫਿਰ ਇਦੋਂ ਅੱਗੇ ਨਹੀਂ। ਸੋ ਜਦੋਂ ਪੱਲਾ ਉਠਾ ਕੇ ਦੇਖਿਆ ਕੁਝ ਨਹੀਂ ਛਕਿਆ। ਅਖੀਰ ਆਪਣੇ ਪ੍ਰਣ ਦੇ ਮੁਤਾਬਕ ਧੰਨੇ ਨੇ ਆਪਣਾ ਸੱਜਾ ਹੱਥ ਜਿਹਦੇ ਵਿੱਚ ਛੁਰੀ ਸੀ ਉਹ ਉਠਾਇਆ, ਸੋ ਆਪਣੇ ਪੇਟ ਵਿੱਚ ਮਾਰ ਕੇ ਘਾਤ ਕਰਨ ਦੇ ਵਾਸਤੇ ਤਿਆਰੀ ਕੀਤੀ। ਜਦੋਂ ਇੰਨੀ ਗੱਲ ਹੋਈ, ਪਰਮੇਸ਼ਰ ਸਰਵ ਸ਼ਕਤੀਮਾਨ, ਸਾਰੇ ਪਰਿਪੂਰਨ, ਅਨੰਤ ਸ਼ਕਤ ਹੈ, ਜਦੋਂ ਚਾਹੇ ਜਿਹਾ ਜਿਹਾ ਰੂਪ ਧਾਰ ਲਏ, ਉਹਨੂੰ ਕੋਈ ਔਖੀ ਗੱਲ ਨਹੀਂ ਹੈ। ਉਸੇ ਵਕਤ ਗੁਸਾਈ ਪ੍ਰਤੱਖ ਹੋਏ, ਉਹਦਾ ਹੱਥ ਫੜ ਲੈਂਦੇ, ਧੰਨਿਆ ਬਈ ਘਾਤ ਨਾ ਕਰ, ਲਿਆ ਮੈਂ ਛਕਦਾ ਹਾਂ। ਜਦੋਂ ਧੰਨੇ ਦਾ ਹੱਥ ਫੜ ਲਿਆ, ਪ੍ਰਗਟ ਹੋ ਕੇ, ਸੋ ਖੁਸ਼ੀ ਦੀ ਹੱਦ ਨਾ ਰਹੀ ਧੰਨੇ ਦੀ। ਉਹ ਜਿਹੜੀ ਸਵੇਰ ਦੀ ਨਿਰਾਸ਼ਤਾ ਔਰ ਚਿੱਤ ਦੇ ਵਿੱਚ ਬੇਚੈਨੀ ਸੀ, ਘਬਰਾਹਟ ਸੀ, ਪਤਾ ਹੈ ਕਿਹੋ ਜਿਹੀ ਖੁਸ਼ੀ ਵਿੱਚ ਬਦਲੀ ਹੋਵੇਗੀ। ਉਸ ਖੁਸ਼ੀ ਨੂੰ ਆਪ ਜਾਣੇ ਧੰਨਾ ਜਾਂ ਜਿਹੀ ਜੀ ਇਹੋ ਜਿਹੀ ਕਿਸੇ ਨਾਲ ਵਾਪਰੀ ਹੋ ਜਾਣੇ। ਸੋ ਇਉਂ ਕਰਕੇ ਉਸੇ ਵਕਤ ਗੁਸਾਈ ਪ੍ਰਤੱਖ ਹੋਏ, ਚਾਰ ਰੋਟੀਆਂ ਲੈ ਉਸ ਮੌਕੇ ਪ੍ਰਗਟ ਹੋ ਕੇ ਛਕ ਰਹੇ ਹਨ। ਧੰਨਾ ਦੇਖ ਦੇਖ ਖੁਸ਼ ਹੁੰਦਾ ਹੈ। ਤੇ ਜਦੋਂ ਥੋੜਾ ਜਿਹਾ ਰਹਿ ਗਿਆ, ਕਹਿਣ ਦੇਖੋ ਮਹਾਰਾਜ, ਮੈਂ ਵੀ ਸਵੇਰ ਦਾ ਭੁੱਖਾ ਪਿਆ ਹਾਂ, ਮੈਨੂੰ ਵੀ ਕੁਛ ਸੀਤ ਪ੍ਰਸਾਦ ਛੱਡੋ। ਖੈਰ ਉਹਨੇ ਛਕਿਆ। ਹੁਣ ਧੰਨੇ ਨੇ ਪ੍ਰਣ ਲੈ ਲਿਆ, ਦੇਖੋ ਮਹਾਰਾਜ, ਅੱਜ ਕਿਤਨਾ ਵਕਤ ਲੱਗ ਗਿਆ, ਤੀਜਾ ਪਹਿਰ ਹੋ ਗਿਆ ਹੈ। ਸੋ ਮੈਂ ਕੰਮਕਾਰ ਵਾਲਾ ਬੰਦਾ, ਵਿਹਲਾ ਤਾਂ ਹਾਂ ਨਹੀਂ ਵੀ ਸਾਰਾ ਦਿਨ ਹੀ ਲੱਗਿਆ ਰਹਾਂ। ਮੈਂ ਕੰਮ ਵੀ ਕਰਨਾ, ਆਪਣੇ ਡੰਗਰ ਬੱਛਾ ਖੋਲਣਾ, ਹੋਰ ਕੰਮਕਾਰ ਕਰਨਾ ਹੈ, ਉਹ ਵੀ ਭੁੱਖੇ ਤੇ ਹੈ ਨੇ ਵਿਚਾਰੇ ਪਸ਼ੂ। ਸੋ ਅੱਗੇ ਨੂੰ ਪ੍ਰਣ ਦਓ ਵੀ ਪਹਿਲੀ ਬੇਨਤੀ ਨਾਲ ਆਪ ਪ੍ਰਗਟ ਹੋਇਆ ਕਰੋ। ਕਹਿਣਗੇ ਚੰਗਾ ਵੀ ਧੰਨਿਆ, ਐਵੇਂ ਹੋਊਗਾ। ਸੋ ਪ੍ਰਣ ਵੀ ਲੈ ਲਿਆ ਉਸ ਦਿਨ। ਸਾਧ ਸੰਗਤ ਦੱਸਦੇ ਹਨ, ਚਿੱਤ ਵਿੱਚ ਸ਼ਰਧਾ, ਸਰਲ ਸੁਭਾਅ, ਤਦੇ ਹੀ ਜਿਉਂ ਗੁਰੂ ਜੀ ਦੱਸਦੇ ਨੇ, ਭੋਲੇ ਪਾਏ ਮਿਲੇ ਰਘੁਰਾਇਆ, ਭੋਲੇ ਪਾਏ ਮਿਲੇ ਰਘੁਰਾਇਆ।
ਭੋਲੇ ਪਾਏ ਮਿਲੇ ਰਘੁਰਾਇਆ, ਭੋਲੇ ਪਾਏ ਮਿਲੇ ਰਘੁਰਾਇਆ।
ਭੋਲੇ ਪਾਏ ਮਿਲੇ, ਭੋਲੇ ਪਾਏ ਮਿਲੇ, ਪਾਏ ਮਿਲੇ, ਭੋਲੇ ਪਾਏ ਮਿਲੇ।
ਪਾਏ ਮਿਲੇ, ਭੋਲੇ ਪਾਏ ਮਿਲੇ, ਭੋਲੇ ਪਾਏ ਮਿਲੇ, ਭੋਲੇ ਪਾਏ ਮਿਲੇ, ਪਾਏ ਮਿਲੇ, ਭੋਲੇ ਪਾਏ ਮਿਲੇ।
ਭੋਲੇ ਪਾਏ ਮਿਲੇ ਰਘੁਰਾਇਆ, ਪਾਏ ਪ੍ਰੇਮੀ ਰੰਗ ਰਾਇਆ। ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾਂ ਕੇ ਹਿਰਦੇ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਏ, ਚਤਰਾਈ ਨ ਚਤੁਰਭੁਜ ਪਾਈਏ। ਪਰ ਹਰ ਕਾਮ ਕ੍ਰੋਧ ਹੰਕਾਰ, ਪਰ ਹਰ ਲੋਭ ਅਰ ਲੋਕਾਚਾਰ। ਕਰਮ ਕਰਤ ਬੱਧੇ ਅਹਮ ਏਵ, ਮਿਲ ਪਾਥਰ ਕੀ ਕਰੀ ਸੇਵ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਗੜਾ। ਸਰਲ ਸੁਭਾਅ ਬਿਲਕੁਲ। ਜਦੋਂ ਸਾਰੇ ਮਨ ਦੇ ਛਲ ਨਿਕਲ ਜਾਣ, ਚਿੱਤ ਵਿੱਚ ਕੋਈ ਚਤਰਾਈ ਨਾ ਰਹੇ ਜੇ, 100% ਪ੍ਰੇਮ ਮਨ ਵਿੱਚ ਠਾਠਾਂ ਮਾਰੇ, ਸੋ ਉਸ ਮੌਕੇ ਪ੍ਰਭੂ ਕੋਈ ਗੁਣ ਨਹੀਂ ਦੇਖਦਾ, ਝਟ ਹੀ ਪ੍ਰਗਟ ਹੋ ਜਾਂਦਾ ਹੈ। ਉਹਦਾ ਸੁਭਾਅ ਹੈ ਪ੍ਰੇਮ ਦੇ ਵਸੀਭੂਤ ਹੋ ਜਾਣਾ, ਉਹਦਾ ਬਿਰਦ ਹੈ ਕੁਦਰਤੀ। ਸੋ ਇਸ ਕਰਕੇ ਹੀ ਦੱਸਦੇ ਹਨ, ਗੋਸਾਈ ਪ੍ਰਤੱਖ ਹੋਏ ਚਾਰ ਰੋਟੀਆਂ ਲੈ ਮਿਲਾਵੇ, ਭੋਲੇ ਭਾਏ ਗੋਬਿੰਦ ਮਿਲਾਵੇ। ਵਾਹ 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 ਜੀ ਰੱਬ ਪ੍ਰਤੱਖ ਮਿਲਿਆ, ਵਾਹ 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 ਜੀ ਰੱਬ ਪ੍ਰਤੱਖ ਮਿਲਿਆ। ਧੰਨਾ ਵਡਿਆਂ ਭਾਗਾਂ ਵਾਲਾ, ਧੰਨਾ ਵਡਿਆਂ ਭਾਗਾਂ ਵਾਲਾ ਜੀ ਰੱਬ ਪ੍ਰਤੱਖ ਮਿਲਿਆ, ਵਾਹ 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 ਜੀ ਰੱਬ ਪ੍ਰਤੱਖ ਮਿਲਿਆ। ਇਸੀ ਗੱਲ ਨੂੰ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ, ਇਹ ਵਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਇਉਂ ਇਹ ਸਿਰਫ ਸ਼ਰਧਾ ਦੀ ਮਿਹਰਬਾਨੀ, ਹੋਰ ਕੋਈ ਵੈਸੇ ਵਿਦਿਆ ਰੰਚਕ ਮਾਤਰ ਨਹੀਂ ਸੀ, ਸ਼ੁੱਧੀ ਪਵਿੱਤਰਤਾ ਨਹੀਂ ਸੀ ਜਾਣਦਾ, ਹੋਰ ਕੋਈ ਚਤਰਾਈ ਨਹੀਂ ਸੀ, ਕੇਵਲ ਸ਼ਰਧਾ ਦੁਆਰਾ ਚਿੱਤ ਵਿੱਚ ਪੂਰੀ ਭਉ ਭਗਤੀ ਆ ਵਸੀ। ਸੋਈਆਂ ਅੱਗੇ ਉਸਨੇ ਆਪਣੇ ਸਰਲ ਸੁਭਾਅ ਦੇ ਮੁਤਾਬਕ ਭਗਵਾਨ ਨੂੰ ਕਿਹਾ, ਮਹਾਰਾਜ ਮੈਂ ਇਕਲਾਪਾ ਜਾਂ ਮੈਨੂੰ ਕੰਮਕਾਰ ਦੀ ਵੀ ਮਦਦ ਦਿਆ ਕਰੋ।
ਕੰਮ ਵੀ ਕਰਾਏ। ਸੋ ਇਸੇ ਤਰ੍ਹਾਂ ਹੋਰ ਭਗਤਾਂ ਨੇ ਆਰਤੀਆਂ ਕੀਤੀਆਂ, ਧੰਨੇ ਨੇ ਆਰਤਾ ਕੀਤਾ ਹੈ। ਤੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਇਹ ਉਸ ਦੇ ਵਿੱਚ ਪ੍ਰਾਰਥਨਾ ਕੀਤੀਆਂ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਕਾਜ ਸਵਾਰਤਾ। ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰ, ਜੋ ਜਨ ਤੁਮਰੀ ਭਗਤ ਤਿਨ ਕੇ ਕਾਜ ਸਵਾਰਤਾ।
ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘਿਓ, ਹਮਰਾ ਖੁਸ਼ੀ ਕਰੇ ਨਿਤ ਜੀਉ। ਪਨੀਆਂ ਛਾਦਨ ਨੀਕਾ, ਅਨਾਜ ਮਾਂਗੋ ਸਭ ਸੀਕਾ। ਗਊ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤਰੇ ਚੰਗੇਰੀ। ਘਰ ਕੀ ਗੇਹਨ ਚੰਗੀ, ਜਨ ਧੰਨਾ ਲੇਵੇ ਮੰਗੀ। ਜਿਵੇਂ ਹੋਰ ਭਗਤਾਂ ਨੇ ਆਰਤੀ ਵਿੱਚ ਮੰਗਾਂ ਕੀਤੀਆਂ, ਇਸਨੇ ਵੀ ਇਹੀਆਂ ਜਿਹੀਆਂ ਮੰਗਾਂ ਕੀਤੀਆਂ। ਨਾਲੇ ਮੰਗਦਾ ਹੈ ਮੈਂ ਲਵੇਰੀ, ਨਾਲੇ ਧੰਨਾ ਮੰਗਦਾ। ਮੰਗਦਾ ਹੈ ਮੈਂ ਨਾਲੇ ਧੰਨਾ ਮੰਗਦਾ। ਨਾਲੇ ਮੰਗਦਾ ਹੈ ਮੈਂ ਲਵੇਰੀ, ਨਾਲੇ ਧੰਨਾ ਗਊ ਮੰਗਦਾ, ਨਾਲੇ ਮੰਗਦਾ ਹੈ ਮੈਂ।